ਦਾ ਏਸੀ ਨਹੀਂ ਮਿਲਿਆ।
ਅੱਛਾ।
ਸਾਰੇ ਦੁਕਾਨਾਂ ਜਾਏ ਸੀ, ਪੰਜ ਛੇ ਦੁਕਾਨਾਂ ਡੈਕਨ ਨਹੀਂ ਮਿਲਿਆ।
ਪਾਸੇ ਜਾਏ ਮਗਰ ਰੇਟ।
ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਲਈ ਦੁਕਾਨ ਖੋਲੀ।
ਕੀ ਬਾਤ ਹੈ! ਨਹੀਂ ਨਹੀਂ ਨਹੀਂ, ਕੋਈ ਐਸੀ ਗੱਲ ਜੈ ਮਾਤਾ ਦੀ ਦੋਸਤੋ, ਹਣੀ ਵੀਰ ਆਇਆ ਸੀ
ਰਾਤ ਦੇ ਸਾਢੇ ਨੌ ਵਜੇ।
ਅਹਿਮਦਗੜ੍ਹ।
ਅਹਿਮਦਗੜ੍ਹ ਤੋਂ। ਔਰ ਤੁਸੀਂ?
ਮਲੇਰਕੋਟਲੇ ਤੋਂ।
ਤੁਹਾਡਾ ਨਾਮ ਕੀ ਆ?
ਵਾਸੀ ਫਾਰੂਕ।
ਵਾਸੀ। ਮੈਂ ਦਰਅਸਲ ਅੰਦਰਲੀ ਸ਼ੋਪ ਵਧਾਤੀ ਸੀ ਆਪਣੀ। ਅੰਦਰਲੀ ਸ਼ੋਪ ਵਧਾ ਕੇ ਮੈਂ ਚਲਾ ਗਿਆ ਸੀ ਘਰ। ਇਹ ਖੜੇ ਸੀ ਘਰੇ ਮੇਰੇ। ਇਹ ਕਹਿੰਦੇ ਵੀ ਵੀਰ ਜੀ, ਅਸੀਂ ਸਪੈਸ਼ਲ ਆਏ ਆ ਕਿ ਤੁਸੀਂ ਅੱਜ ਜਲਦੀ ਸ਼ੋਪ ਵਧਾਤੀ, ਕੀ ਗੱਲ ਹੋ ਗਈ? ਮੈਂ ਕਿਹਾ ਯਾਰ ਸੰਡੇ ਸੀ ਅੱਜ। ਅੱਠ ਫੇਰ ਵੀ ਮੈਨੂੰ ਸਾਢੇ ਅੱਠ, ਮੈਂ ਸਾਢੇ ਅੱਠ ਦੇ ਕਰੀਬ ਘਰੇ ਗਿਆ।
ਹਾਂ, ਪੌਣੇ ਨੌ ਵਜੇ।
ਹਾਂ, ਪੌਣੇ ਪੌਣੇ ਨੌ ਵਜੇ ਹੈ ਨਾ। ਵੀਰ ਕਹਿੰਦੇ ਵੀ ਸਪੈਸ਼ਲ ਆਇਆ ਵੀਰੇ, ਹੁਣ ਤਾਂ ਕੁਝ ਕਰਨਾ ਪਊਗਾ, ਏਸੀ ਲੈਣਾ ਵਾ। ਕੋਈ ਐਟੀਟਿਊਡ ਨਹੀਂ ਵੀਰੇ, ਕੋਈ ਅਭਿਮਾਨ ਨਹੀਂ ਹੈਗਾ। ਆਪਾਂ ਨੇ ਦੁਬਾਰਾ ਦੁਕਾਨ ਖੋਲੀ ਬਾਹਰਲੀ, ਜਿੱਥੇ ਆਪਣੇ ਏਸੀ ਪਏ ਸੀ, ਹਨਾ?
Special। ਹੂੰ।
ਠੀਕ ਹੈ, ਕੋਈ ਐਸੀ ਗੱਲ ਨਹੀਂ।
ਹਾਂਜੀ।
ਔਰ ਵੀਰੇ ਨੂੰ ਆਇਆ ਰੇਟ ਵੀ ਲਗਾਤਾ। ਇਹ ਵੀ ਨਾ ਇਹਨਾਂ ਦੇ ਮਨ ਦੇ ਵਿੱਚ ਜਾਵੇ ਕਿ ਯਾਰ ਇਹਨਾਂ ਨੇ ਦੁਕਾਨ ਖੋਲੀ ਆ ਕਿ ਰੁਪਈਏ ਜ਼ਿਆਦਾ ਲੈਣਗੇ ਜਾਂ ਕਿਵੇਂ ਕਰਨਗੇ।
ਨਹੀਂ ਜੀ।
ਠੀਕ ਹੈ, ਇਦਾਂ ਦਾ ਕੰਮ ਨਹੀਂ ਹੈਗਾ ਭਰਾ, ਠੀਕ ਹੈ ਨਾ?
ਕੋਈ ਨਹੀਂ।
ਕਿਉਂਕਿ ਫਿਰ ਤਾਂ ਮੈਂ ਡਰ ਕੇ ਹੀ ਕੰਮ ਕਰਦਾ ਕਿ ਅਗਲੇ ਦੇ ਮਨ ਦੇ ਵਿੱਚ ਇਹ ਗੱਲ ਨਾ ਜਾਵੇ ਕਿ ਯਾਰ ਕਿ ਹੁਣ ਇਹਨਾਂ ਨੇ ਦੁਕਾਨ ਦੁਬਾਰਾ ਖੋਲੀ ਆ, ਲੈ ਵੀ ਲੁੱਟਣਗੇ ਇਹ।
ਸਹੀ ਗੱਲ।
ਠੀਕ ਹੈ, thank you so ਮੱਚ ਇਹਨਾਂ ਵੀਰਾਂ ਦਾ। ਬਾਕੀ ਬਹੁਤ ਬਹੁਤ ਧੰਨਵਾਦ।
Thank you sir.
ਇਹਨਾਂ ਨੇ ਲਿਆ ਡਾਈਕਨ ਦਾ ਏਸੀ, ਬਹੁਤ ਸ਼ਾਨਦਾਰ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਬਾਵਾ ਜੀ।
ਇਹ ਬਾਬਾ ਜੀ ਨੇ ਜੀ, ਬਹੁਤ ਵਧੀਆ ਰਿਪੇਅਰ ਵਾਲੇ ਏਸੀਆਂ ਦਾ ਕੰਮ ਹੈ ਇਹਨਾਂ ਦਾ, ਰਿਪੇਅਰ ਦਾ, ਮਲੇਰਕੋਟਲਾ। ਬਹੁਤ ਸ਼ਾਨਦਾਰ ਕੰਮ ਹੈ ਜੀ, ਫੁਰਸਤ ਨਹੀਂ ਮਿਲਦੀ ਅੱਜ ਕੱਲ ਏਸੀ ਵਾਲੇ ਵੀਰਾਂ ਨੂੰ।
ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਲਈ ਦੁਕਾਨ ਖੋਲੀ।
ਕੀ ਬਾਤ ਹੈ! ਨਹੀਂ ਨਹੀਂ ਨਹੀਂ, ਕੋਈ ਐਸੀ ਗੱਲ
ਰਾਤ ਦੇ ਸਾਢੇ ਨੌ ਵਜੇ।
ਸਾਢੇ ਨੌ ਹੋ ਗਏ।
ਸੇਵਾ ਲਈ ਹਾਜ਼ਰ ਹਾਂ।
Thank you, ਅਸੀਂ ਬਹੁਤ ਸੈਟੀਸਫਾਈ ਹਾਂ, ਰੇਟ ਵੀ ਬਿਲਕੁਲ ਓਕੇ ਤੁਹਾਡਾ।
ਪੌਣੇ ਦਸ ਹੋ ਗਏ।
ਹੈ ਜੀ।
ਪੌਣੇ ਦਸ ਹੋ ਗਏ।
ਦਸ ਵਜੇ ਤੱਕ ਜੋ
ਮਲੇਰਕੋਟਲੇ 'ਚ ਕੋਈ ਰੇਟ ਨਹੀਂ ਐਸਾ ਦਿੰਦਾ ਜੋ ਤੁਸੀਂ ਰੇਟ ਦਿੱਤਾ ਸਾਨੂੰ।
ਅੱਛਾ ਜੀ।
ਇਹਨਾਂ ਨੇ ਰੇਟ
ਅਸੀਂ ਪੂਰਾ ਖੁਸ਼ ਹੋ ਕੇ ਜਾ ਰਹੇ ਹਾਂ।
ਮਲੇਰਕੋਟਲੇ ਸਾਨੂੰ ਡੈਕਨ ਦਾ ਏਸੀ ਨਹੀਂ ਮਿਲਿਆ।
ਅੱਛਾ।
ਸਾਰੇ ਦੁਕਾਨਾਂ ਜਾਏ ਸੀ, ਪੰਜ ਛੇ ਦੁਕਾਨਾਂ ਡੈਕਨ ਨਹੀਂ ਮਿਲਿਆ।
ਪਾਸੇ ਜਾਏ ਮਗਰ ਰੇਟ ਤੁਹਾਡੇ ਵਰਗਾ ਵੀ ਨਹੀਂ।
ਰੇਟ ਵੀ ਨਹੀਂ ਏਸੀ ਵੀ ਨਹੀਂ ਕਿਸੇ ਕੋਲ ਡੈਕਨ ਦਾ ਮਿਲਿਆ।
ਰੇਟ
ਚਲੋ।
ਬਹੁਤ ਬਹੁਤ thank you sir.
ਭਗਵਾਨ ਦੀ ਮਰਜ਼ੀ ਹੈ ਜੀ ਇਹ ਬਸ।
ਹਾਂਜੀ
ਠੀਕ ਹੈ ਜੀ, ਠੀਕ ਹੈ, thank you. Okay ਭੈਣ ਜੀ।
ਚੱਲੀਏ ਫਿਰ ਆਪਾਂ ਜੀ।
ਪਾਦੀ ਜੈ ਮਾਤਾ ਦੀ, ਜੈ ਮਾਤਾ ਦੀ।
ਤੁਸੀਂ।